ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਮਾਸਟਰ ਗੁਰਸੇਵਕ ਸਿੰਘ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅਸੀਂ Mastermind ਐਗਰੋ ਇੰਡਸਟਰੀ ਦੇ ਥਰੂ ਅਸੀਂ ਇਹ ਬੂਮ ਸਪਰੇਅ ਮਸ਼ੀਨਾਂ ਬਣਾਉਂਦੇ ਆ, ਜੋ ਕਿ ਆਪਣੇ ਫਸਲ ਦੇ ਵਿੱਚ ਚੱਲ ਕੇ ਸਪਰੇਅ ਔਰ ਖਾਦ ਦੋਨੇ ਕੰਮ ਕਰਦੀਆਂ ਨੇਗੀਆਂ। ਤੁਹਾਨੂੰ ਅਸੀਂ ਪਿਛਲੀ ਵਾਰੀ ਮੇਲਿਆਂ ਦੇ ਉੱਪਰ ਕਈ ਵਾਰੀ ਅਸੀਂ ਪ੍ਰਚਾਰ ਕੀਤਾ ਸੀਗਾ, ਸਾਡੇ ਪੋਸਟਰ ਲੱਗੇ ਹੋਏ ਸੀ ਵੀ ਸਾਡਾ ਜਿਹੜਾ ਇਹ ਪ੍ਰੋਜੈਕਟ ਹੈਗਾ, ਅਸੀਂ ਇਹ ਟੈਸਟਿੰਗ ਕਰਾ ਕੇ ਗਵਰਨਮੈਂਟ ਤੋਂ ਟੈਸਟਿੰਗ ਕਰਾਇਆ ਹੋਇਆ ਟੈਸਟਿੰਗ ਸੈਂਟਰ ਤੋਂ, ਤੇ ਉਸ ਤੋਂ ਬਾਅਦ ਇਹ ਸਬਸਿਡੀ ਦੇ ਵਿੱਚ ਅਸੀਂ ਕਹਿੰਦੇ ਸੀ ਮੇਲਿਆਂ ਦੇ ਉੱਪਰ ਵੀ ਇਹ ਸਬਸਿਡੀ ਪਾਸ ਕਰਵਾ ਲਈ। ਉੱਥੇ ਮੇਲੇ ਦੇ ਉੱਪਰ ਵੀ ਬਹੁਤੇ ਫਾਰਮਰ ਇਦਾਂ ਦਾ ਗੱਲਾਂ ਕਰਦੇ ਵੀ ਯਾਰ, ਇਹ ਇੱਕ ਨਾਮ ਹੀ ਹੁੰਦੇ ਆ ਵੀ ਨਹੀਂ ਹੁੰਦੀ ਸਬਸਿਡੀ, ਨਹੀਂ ਮਿਲਦੀ, ਉਦਾਂ ਹੀ ਲਿਖ ਦਿੰਦੇ ਨੇ। ਪਰ ਉਹ ਚਲੋ ਸਾਡੇ ਉਦੋਂ ਨਹੀਂ ਸੀ ਮਿਲੀ ਸਬਸਿਡੀ, ਸਾਨੂੰ ਵੀ ਮਹਿਸੂਸ ਹੁੰਦਾ ਸੀ, ਪਰ ਅਸੀਂ ਉਹ ਚੀਜ਼ ਨੂੰ ਹੁਣ ਹਕੀਕਤ 'ਚ ਲਿਆਏ, ਅਸਲ 'ਚ ਲਿਆਏ। ਤੇ ਇਹ ਪ੍ਰੋਜੈਕਟ ਆਪਣਾ ਸਬਸਿਡੀ ਦੇ ਵਿੱਚ ਪਾਸ ਸੀਗਾ ਜੀ, ਤੇ ਗਵਰਨਮੈਂਟ ਦੇ ਜਿੰਨੇ ਡਿਪਾਰਟਮੈਂਟ ਖੇਤੀਬਾੜੀ ਵਿਭਾਗ ਨੇ, ਉਹਨਾਂ ਕੋਲ ਨਾਮ ਵੀ ਸੀ। ਤਾਂ ਪਿਛਲੇ ਸਾਲ ਇਹ ਗਵਰਨਮੈਂਟ ਨੇ ਇਹਦੇ ਵਿੱਚ ਸਬਸਿਡੀਆਂ ਕੱਢੀਆਂ ਸੀ, ਅਪਲਾਈ ਕਰਾਈ ਸੀ ਸਵੈਮ ਸਕੀਮ ਦੇ ਅਧੀਨ। ਤੇ ਉੱਥੇ ਕੁਝ ਜ਼ਿਮੀਂਦਾਰ ਕਨਫਿਊਜ਼ ਹੋ ਗਏ ਵੀ ਉਹ ਨਾ, ਕਿਉਂਕਿ ਕਈ ਨਾਮਾਂ ਤੇ ਇਹ ਬੂਮ ਸਪਰੇਅਰ ਆ ਰਹੇ ਨੇ, ਜਿਵੇਂ ਟਰੈਕਟਰ ਮਾਊਂਟਡ ਜਾਂ ਬੂਮ ਸਪਰੇਅਰ ਉੱਦਾਂ, ਤਾਂ ਇਹਦਾ ਨਾਮ ਨਹੀਂ ਸੀ ਹਰ ਇੱਕ ਨੂੰ ਫਾਰਮਰ ਨੂੰ ਪਤਾ। ਤਾਂ ਬਹੁਤੇ ਫਾਰਮਰ ਇਹ ਸਹੀ ਤਰੀਕੇ ਨਾਲ ਇਹਦਾ ਨਾਮ ਅਪਲਾਈ ਪਤਾ ਨਾ ਹੋਣ ਕਰਕੇ ਇਹ ਸਬਸਿਡੀ ਨੂੰ ਅਪਲਾਈ ਨਹੀਂ ਕਰ ਸਕੇ, ਤੇ ਕੁਝ ਜ਼ਿਮੀਂਦਾਰਾਂ ਨੂੰ ਪਤਾ ਸੀ। ਇਹਦਾ ਅਸਲ 'ਚ ਨਾਮ ਕੀ ਸੀਗਾ? ਇਹਦਾ ਨਾਮ ਸੀਗਾ Self Propelled Ground High Clearance Boom Sprayer Machine। ਜਿਨ੍ਹਾਂ ਫਾਰਮਰਾਂ ਨੇ ਇਹਦੇ ਅੰਡਰ ਆਪਣੇ ਫਾਰਮ ਭਰੇ ਸੀ, ਤਾਂ ਊਂ ਤਾਂ ਖੈਰ ਪੰਜਾਬ ਦੇ ਵਿੱਚ ਘੱਟ ਨਿਕਲੀਆਂ, ਸੱਤ ਕੁ ਫਾਰਮਰਾਂ ਨੂੰ ਇਹ ਸਬਸਿਡੀਆਂ ਪੂਰੇ ਪੰਜਾਬ 'ਚ ਆਈਆਂ ਨੇ। ਉਹਨਾਂ ਸੱਤਾਂ ਦੇ ਵਿੱਚੋਂ ਸਾਡੇ ਵੀਰ ਜੀ ਨੇਗੇ, ਇਹਨਾਂ ਦਾ ਪਿੰਡ ਹੈਗਾ ਕਕਰਾਲਾ ਭਾਈ ਕਾ, ਪਾਤੜਾਂ ਤੇ ਇਧਰ ਸਮਾਣੇ ਦੇ ਵਿਚਾਲੇ ਜਾਂ ਘੱਗੇ ਦੇ ਨਾਲ ਹੈ। ਤਾਂ ਇਹ ਸਾਡੇ ਕੋਲ ਇਹਨਾਂ ਨੇ ਸਰਚ ਕਰਿਆ ਜੀ, ਜਦੋਂ ਇਹਨਾਂ ਨੂੰ ਸਬਸਿਡੀ ਆ ਗਈ ਤਾਂ ਇਹ ਸਾਡੇ ਕੋਲ ਗਏ ਤੇ ਇਹ ਕਹਿੰਦੇ ਵੀ ਸਾਡੀ ਸਬਸਿਡੀ ਨਿਕਲੀ ਆ ਜੀ, ਤੇ ਅਸੀਂ ਤੁਹਾਡਾ ਨਾਮ ਉੱਥੇ ਦਫ਼ਤਰ ਦੇ ਵਿੱਚ, ਅਸੀਂ ਤੁਹਾਥੋਂ ਸਪਰੇਅ ਮਸ਼ੀਨ ਲੈਣਾ ਚਾਹੁੰਦੇ ਹਾਂ। ਤਾਂ ਸਾਨੂੰ ਵੀ ਬੜੀ ਖੁਸ਼ੀ ਹੋਈ ਵੀ ਚਲੋ ਸਾਡਾ ਉੱਥੇ ਨਾਮ ਆਇਆ ਤੇ ਆਪਣੀ ਮਸ਼ੀਨ ਇਸ ਦੇ ਵਿੱਚ ਪਾਸ ਹੋ ਗਈ। ਤਾਂ ਇਹਨਾਂ ਨੂੰ ਅਸੀਂ ਬਹੁਤ ਜਲਦੀ ਦੇ ਵਿੱਚ, ਮਤਲਬ 10 ਕੁ ਦਿਨਾਂ ਦੇ ਵਿੱਚ ਇਹ ਮਸ਼ੀਨ ਓਕੇ ਕਰਕੇ ਦੇਤੀ ਜੀ। ਤਾਂ ਇਹ ਮਸ਼ੀਨ ਅਸੀਂ ਇਹਨਾਂ ਨੂੰ ਦਿੱਤੀ, ਇਹਨਾਂ ਨੂੰ ਸਬਸਿਡੀ ਆਈ ਆ ਜੀ 4 ਲੱਖ ਰੁਪਈਆ। ਅਸੀਂ ਉਦੋਂ ਇਹੀ ਪ੍ਰਚਾਰ ਕਰਦੇ ਵੀ ਲੇਡੀਜ਼ ਦੇ ਨਾਮ ਤੇ 4 ਲੱਖ ਰੁਪਈਆ, ਤੇ ਜਿਹੜਾ 2.5 ਏਕੜ ਤੋਂ ਘੱਟ ਜ਼ਮੀਨ ਦਾ ਫਾਰਮਰ ਆ, ਉਹਨੂੰ ਵੀ 4 ਲੱਖ ਰੁਪਈਆ ਸਬਸਿਡੀ ਆਉਂਦੀ ਸੀ, ਤੇ ਉੱਦਾਂ ਇਹ 3,20,000 ਸੀ ਜਨਰਲ ਫਾਰਮਰ ਦੇ ਆਧਾਰ ਤੇ। ਤਾਂ ਇਹ ਵੀਰ ਜੀ ਸਾਡੇ ਕੋਲ ਗਏ ਤਾਂ ਅਸੀਂ ਇਹਨਾਂ ਨੂੰ ਮਸ਼ੀਨ ਦਿੱਤੀ ਤੇ ਇਹਨਾਂ ਦੀ ਸਬਸਿਡੀ ਇਹਨਾਂ ਦੇ ਖਾਤੇ ਵਿੱਚ ਆ ਚੁੱਕੀ ਹੈਗੀ। ਪਿਛਲੇ ਮਹੀਨੇ ਇਹਨਾਂ ਨੂੰ ਪੇਮੈਂਟ ਵੀ ਆ ਗਈ ਇਹਨਾਂ ਦੇ ਖਾਤੇ ਦੇ ਵਿੱਚ। ਤਾਂ ਸਾਨੂੰ ਵੀ ਵਧੀਆ ਆਪਦੇ ਆਪ ਨੂੰ ਕੌਨਫੀਡੈਂਸ ਹੋ ਗਿਆ ਵੀ ਹਾਂ, ਆਪਣਾ ਪ੍ਰੋਜੈਕਟ ਸਬਸਿਡੀ ਦੇ ਵਿੱਚ ਪਾਸ ਹੈ। ਤੇ ਇਹ ਵੀਰ ਜੀ ਹੁਣ ਤੁਹਾਨੂੰ ਦੱਸਣਗੇ ਵੀ ਕਿੱਦਾਂ ਸਾਨੂੰ ਕਿੰਨੀ ਸਬਸਿਡੀ ਆਈ ਹੈ, ਕਿਸ ਤਰ੍ਹਾਂ। ਹਾਂਜੀ।
ਹਾਂਜੀ, ਅਸੀਂ ਮਸ਼ੀਨ ਪਰਚੇਜ ਕਰਨ ਤੋਂ ਬਾਅਦ ਸਾਨੂੰ ਹਫ਼ਤੇ ਦੇ ਵਿੱਚ ਸਬਸਿਡੀ ਸਾਡੇ ਅਕਾਊਂਟ ਵਿੱਚ ਆ ਗਈ ਸੀਗੀ।
ਹਾਂਜੀ।
ਤੇ ਸਵੈਮ ਸਕੀਮ ਦੇ ਅਧੀਨ ਅਸੀਂ ਨੇ ਫਾਰਮ ਅਪਲਾਈ ਕਰੇ ਸੀ।
ਠੀਕ ਹੈ ਜੀ।
ਚਾਰ ਫਾਰਮ ਅਪਲਾਈ ਕਰੇ ਸੀ, ਜਿਨ੍ਹਾਂ ਵਿੱਚੋਂ ਇੱਕ
ਇੱਕ ਤੇ, ਹਾਂ, ਇੱਕ ਤੇ ਤੁਹਾਡੇ ਆ ਗਈ ਸੀ ਨਾ?
ਇੱਕ ਤੇ ਆ ਗਈ ਸੀ।
ਠੀਕ ਹੈ ਜੀ।
ਅਸੀਂ ਲਵੇ ਲਵੇ ਏਰੀਏ 'ਚ ਘੁੰਮ ਕੇ ਦੇਖਿਆ ਤੇ ਕੁਝ ਮਸ਼ੀਨਾਂ ਕੋਸਟਲੀ ਬਾਹਲੀ ਮਹਿੰਗੀਆਂ ਪੈਂਦੀਆਂ ਸੀ ਤੇ ਵਰਕ ਇੰਨਾ ਹੈ ਨਹੀਂ ਸੀ। ਇਹ ਮਸ਼ੀਨ ਸਾਨੂੰ ਵਧੀਆ ਲੱਗੀ ਤੇ ਇਹਦਾ ਗਰਾਊਂਡ ਲੈਵਲ ਤੇ ਵਰਕ ਵੀ ਵਧੀਆ ਸੀਗਾ ਤੇ ਪਾਸ ਵੀ ਸੀ।
ਠੀਕ ਹੈ ਜੀ।
ਤੇ ਉਹਦਾ ਫਿਰ ਤੁਹਾਨੂੰ ਮਤਲਬ ਭਲਾ ਕਿੰਨੀ ਉਹ ਸਬਸਿਡੀ ਆਈ ਤੁਹਾਡੇ ਕੋਲ? 4 ਲੱਖ ਰੁਪਈਆ ਜੀ?
4 ਲੱਖ ਰੁਪਏ ਸਬਸਿਡੀ ਆਈ ਹੈ ਜੀ ਸਾਨੂੰ।
ਠੀਕ ਹੈ ਜੀ। ਕਿੰਨੇ ਚ ਬਾਕੀ ਕਿੰਨੇ ਚ ਰਹਿ ਗਈ ਮਸ਼ੀਨ ਤੁਹਾਨੂੰ ਇਹ?
ਇਹ ਰਹਿ ਗਈ ਸਾਨੂੰ ਬਾਕੀ 6.30 ਚ ਰਹਿ ਗਈ ਸਬਸਿਡੀ ਕੱਟ ਕੇ।
ਅਸੀਂ ਟੋਟਲ ਤੁਹਾਨੂੰ 10 ਲੱਖ 30 ਹਜ਼ਾਰ ਰੁਪਏ ਦੇ ਵਿੱਚ ਇਹ ਮਸ਼ੀਨ ਅਸੀਂ ਇਹਨਾਂ ਨੂੰ ਦਿੱਤੀ ਸੀਗੀ ਜੀ।
ਹਾਂ, ਬਿੱਲ ਸਮੇਤ।
ਹਾਂ, ਬਿੱਲ ਸਮੇਤ ਅਸੀਂ 10 ਲੱਖ 30 ਹਜ਼ਾਰ ਰੁਪਏ ਦੇ ਵਿੱਚ ਦੀ 4 ਲੱਖ ਇਹਨੂੰ ਸਬਸਿਡੀ ਹੈਗੀ, 6 ਲੱਖ 30 ਹਜ਼ਾਰ ਰੁਪਏ ਦੇ ਵਿੱਚ ਬੂਮ ਸਪਰੇਅ ਮਸ਼ੀਨ, 700 ਲੀਟਰ ਦਾ ਟੈਂਕ ਹੈ ਜੀ, ਸਵਰਾਜ 735 ਦਾ ਇਹਦੇ ਵਿੱਚ ਇੰਜਨ ਹੈ ਜੀ, ਤੇ ਗਰਾਊਂਡ ਕਲੀਅਰੈਂਸ ਹੈ ਜਿਹੜੀ ਇਹਦੀ ਮਤਲਬ 47 ਇੰਚ, 4 ਫੁੱਟ ਦੇ ਕਰੀਬ ਹੈ ਜੀ। ਇਹ 4x4 ਆ, ਚਾਰੋਂ ਟਾਇਰ ਇੱਕ ਲਾਈਨ 'ਚ ਮੁੜਦੇ ਆ। ਇਹ 55 ਫੁੱਟ ਅੱਗੇ ਸਪਰੇਅ ਕਰਦੀ ਹੈਗੀ, ਪੂਰਾ ਬੂਮ ਇਹਦਾ 55 ਫੁੱਟ ਦਾ, 55 ਫੁੱਟ ਹੀ ਪਿੱਛੇ ਇਹ ਖਾਦ ਵਾਲਾ, ਇਹਦੇ ਖਾਦ ਵਾਲਾ ਪਲੱਸ ਅਪ ਡਾਊਨ। ਨਾਲ ਇਹਦੇ ਅਸੀਂ ਜੇਕਰ ਖੁੱਭ ਵੀ ਜਾਂਦੀ ਹੈ ਤਾਂ ਨਾਲ ਇਹਦੇ ਸਹੂਲਤ ਇਹ ਵੀ ਦਿੱਤੀ ਹੋਈ ਆ ਵੀ ਮਤਲਬ ਕਿ ਜੇ ਕਿਤੇ ਖੁੱਭ ਜਾਂਦੀ ਹੈ ਤਾਂ ਖੇਤ ਦੇ ਵਿੱਚ ਇਹ ਡਹੀਆਂ ਛੱਡੋ, ਜਿੱਦਾਂ ਆਪਣੀ ਜੇਸੀਬੀ ਉੱਪਰ ਚੱਕੀ ਜਾਂਦੀ ਹੈ, ਤਾਂ ਇਹਦੀ ਉਹ ਵੀ ਸਹੂਲਤ ਹੈਗੀ। ਜੋ ਅਸੀਂ ਗਰਾਊਂਡ ਲੈਵਲ ਤੇ ਜੋ ਕਮੀਆਂ ਪੇਸ਼ੀਆਂ ਮਸ਼ੀਨਾਂ ਬਣਾਉਂਦੇ ਨੇ, ਅਸੀਂ 2017 ਤੋਂ ਇਹ ਲਾਈਨ ਦੇ ਵਿੱਚ ਆ। 2017 ਦੇ 18 ਦੇ ਵਿੱਚ ਪਹਿਲੀ 4x4 machine ਬਣਾਈ ਸੀ। ਫੀਲਡ ਦੇ ਵਿੱਚ ਜਾ ਜਾ ਕੇ ਜੋ ਸਾਨੂੰ ਦਿੱਕਤਾਂ ਸੀ, ਉਹ ਸਾਰੀਆਂ ਅੱਜ ਇਸ ਟਾਈਮ ਸਾਡਾ ਪ੍ਰੋਜੈਕਟ ਪੂਰਾ ਸਕਸੈਸ ਹੈ ਜੀ। ਇਹ ਫਰੰਟ ਕੈਬਨ ਕਰਤਾ, ਪੂਰੀ ਕਾਰ ਫੀਲਿੰਗ ਹੈ ਇਹਦੀ। ਅੰਦਰ ਇਹਦੇ ਅੰਦਰੋਂ ਅਸੀਂ ਕੱਪੜਾ ਕੁੱਪੜਾ ਲਾ ਕੇ ਪੂਰਾ ਕਾਰ ਦੀ ਤਰ੍ਹਾਂ ਅੰਦਰ ਮਿਊਜ਼ਿਕ ਸਿਸਟਮ ਲਾ ਕੇ, ਇਹਦੇ ਵਿੱਚ GPS system ਵੀ ਲੱਗ ਜਾਂਦਾ ਜੀ। ਮਤਲਬ ਕਿ ਪੂਰੀ ਇੱਕ ਕਾਰ ਦੀ ਤਰ੍ਹਾਂ ਫੀਲਿੰਗ ਦੇ ਵਿੱਚ ਕੈਬਨ ਬਣਾਤਾ ਇਹਦਾ। ਤੇ ਫਾਰਮਰ ਨੂੰ ਹੁਣ ਚਲਾਉਣ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਉਂਦੀ। ਪਹਿਲਾਂ ਜਿਹੜੇ ਹੁਣ ਟਰੈਕਟਰਾਂ ਦੇ ਉੱਪਰ ਲੱਗਦੇ ਸੀ ਬੂਮ, ਉਹ ਐਂ ਟਰੈਕਟਰ ਫੀਲਿੰਗ ਸੀਗੀ, ਤੇ ਹੁਣ ਬੜਾ ਬਾਈ ਜੀ ਵਧੀਆ ਮਹਿਸੂਸ ਕਰਦੇ ਨੇ ਸਾਰੇ। ਤੇ ਵੱਧ ਖੁਸ਼ੀ ਸਾਨੂੰ ਇਹੀ ਹੋਈ ਫਾਰਮਰ ਦੀ, ਹੁਣ ਬਹੁਤਾ ਪੈਸਾ ਲਾਉਣਾ ਅੱਜ ਇੰਪਲੀਮੈਂਟ ਦੇ ਵਿੱਚ ਔਖਾ ਸੀਗਾ, ਤਾਂ ਇਹਦੇ ਵਿੱਚ ਹੁਣ ਗੌਰਮੈਂਟ ਵੀ ਸਹਾਇਤਾ ਕਰਨ ਲੱਗ ਗਈ ਤੇ ਅੱਧੇ ਪੈਸੇ ਇਹਨਾਂ ਨੂੰ ਸਬਸਿਡੀ ਦੇ ਆ ਗਈ ਜੀ, ਤੇ ਇਹਨਾਂ ਨੂੰ ਹੁਣ ਮਤਲਬ ਕਿ ਪਰਚੇਜ ਕਰਨਾ ਸੌਖਾ ਹੋ ਗਿਆ। ਤਾਂ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਤੁਸੀਂ ਇਹ ਜੁਲਾਈ ਅਗਸਤ ਦੇ ਵਿੱਚ ਇਹ ਫਾਰਮ ਭਰੇ ਜਾਂਦੇ ਨੇ ਸਵੈਮ ਸਕੀਮ ਦੇ under, self propelled ground high clearance boom sprayer ਦੇ ਨਾਮ ਤੇ ਜੀ, ਤੇ ਅੱਗੇ ਨਵੰਬਰ ਦਸੰਬਰ ਦੇ ਵਿੱਚ ਇਹ ਸਬਸਿਡੀਆਂ ਨਿਕਲਦੀਆਂ ਨੇ। ਤਾਂ ਆਪਣਾ ਇਹ ਪ੍ਰੋਜੈਕਟ ਇਹਦੇ ਵਿੱਚ ਪਾਸ ਹੈ ਜੀ। ਤਾਂ ਕਾਫੀ ਜੋ ਕਨਫਿਊਜ਼ਨ ਸੀ ਲੋਕਾਂ ਨੂੰ ਵੀ ਸਬਸਿਡੀ ਆਊ ਜਾਂ ਸਾਡਾ ਪ੍ਰੋਜੈਕਟ ਪਾਸ ਨਾ ਹੋਊ, ਤੇ ਉਹ ਸਾਡਾ ਦਿੱਕਤ ਬਿਲਕੁਲ ਖਤਮ ਹੋ ਗਈ ਜੀ। ਤਾਂ ਜ਼ਿਮੀਂਦਾਰ ਇਸ ਚੀਜ਼ ਦਾ ਲਾਭ ਲੈ ਸਕਦੇ ਨੇਗੇ, ਤੇ ਇਸ ਦੇ ਵਿੱਚ ਖੇਤੀਬਾੜੀ ਵਿਭਾਗ ਤੇ ਸਰਕਾਰ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੋ ਇਹ ਸਹਾਇਤਾ ਦੇਣ ਲੱਗੇ ਨੇ, ਤੇ ਲੋਕਾਂ ਨੂੰ ਇਹਦਾ ਸੁੱਖ ਹੋ ਗਿਆ ਆਪਦੀ ਖੇਤਾਂ ਦੇ ਵਿੱਚ ਸਪਰੇਅ ਕਰਨਾ, ਤੇ ਫਸਲ ਵਧੀਆ ਹੁੰਦੀ ਹੈ ਇਸ ਚੀਜ਼ ਦੇ ਨਾਲ। ਤੇ ਸੋ ਤੁਹਾਨੂੰ ਫੇਰ ਵਾਰ ਕਹਿੰਦੇ ਆ, ਤੇ ਇਹਦੇ ਵਿੱਚ ਸਾਡਾ ਜਿਹੜਾ ਪ੍ਰੋਜੈਕਟ ਆ ਜੀ, ਸਾਡੀ ਕੰਪਨੀ ਆ, ਉਹ Master Mind ਦੇ ਨਾਮ ਤੇ ਆ, ਬਟ ਸਾਡਾ ਜਿਹੜਾ ਕਾਗਜ਼ੀ ਕਾਰਵਾਈ ਦੇ ਵਿੱਚ ਸਾਡਾ ਨਾਮ ਉਹ ਮਾਸਟਰ ਬ੍ਰੇਨ ਦੇ ਨਾਮ ਤੇ ਆ। ਸਾਡਾ ਜੋ ਵੀ ਕਾਗਜ਼ੀ ਕਾਰਵਾਈ ਚੱਲਦਾ, ਸਾਡਾ ਜੇ ਬਿਲਿੰਗ ਹੁੰਦੀ ਆ ਜਾਂ ਉਹ Master Brain Agro Industry Private Limited, but ਸਾਡਾ ਪ੍ਰੋਜੈਕਟ ਸਾਰਾ ਚੱਲਦਾ Master Mind ਐਗਰੋ ਇੰਡਸਟਰੀ ਦੇ ਨਾਮ ਤੇ ਹੀ। ਤਾਂ ਸਾਰੇ ਫਾਰਮਰ ਨੂੰ ਫੇਰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ, ਤੇ ਇਸ ਚੀਜ਼ ਦਾ ਵੱਧ ਤੋਂ ਵੱਧ ਲਾਭ ਲਓ।